ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਤਹਿਤ ਬਲਾਕ ਪੱਧਰੀ ਖੇਡਾਂ ਦੇ ਪਹਿਲੇ ਪੜਾਅ ਦੇ ਦੂਜੇ ਦਿਨ 4 ਬਲਾਕਾਂ ਦੇ ਵਿੱਚ ਸ਼ਾਨਦਾਰ ਮੁਕਾਬਲੇ ਹੋਏ। ਬਲਾਕ ਖੰਨਾ ਵਿਖੇ ਹਲਕਾ ਵਿਧਾਇਕ ਖੰਨਾ ਤਰੁਣਪ੍ਰੀਤ ਸਿੰਘ ਸੌਂਦ ਵੱਲੋਂ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਗਈ। ਖਿਡਾਰੀਆਂ ਦੀਆਂ ਖੇਡਾਂ ਦੇ ਵੱਲ ਵੱਧ ਰਹੀ ਦਿਲਚਸਪੀ ਨੂੰ ਦੇਖਦਿਆਂ ਵਿਧਾਇਕ ਨੇ ਕਿਹਾ ਕਿ ਇਹ ਮੁੱਖ ਮੰਤਰੀ ਪੰਜਾਬ ਸਰਕਾਰ ਭਗਵੰਤ ਸਿੰਘ ਮਾਨ ਦੀ ਖੇਡਾਂ ਪ੍ਰਤੀ ਉੱਚੀ ਸੋਚ ਦਾ ਨਤੀਜਾ ਹੈ। ਇਸ ਮੌਕੇ ਉਹਨਾਂ ਦਾ ਹੋਰ ਕੀ ਕੁਝ ਕਹਿਣਾ ਰਿਹਾ, ਤੁਸੀਂ ਵੀ ਸੁਣੋ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੇ ਉਪਰਾਲੇ ਸਦਕਾ ਖੇਡਾਂ ਵਤਨ ਪੰਜਾਬ ਦੀਆਂ ਇਸ ਵਾਰ ਸੀਜ਼ਨ ਜੋ 3 ਹੈ, ਉਹ ਚੱਲ ਰਿਹਾ ਹੈ। ਪਹਿਲਾਂ ਸੀਜ਼ਨ 1 ਹੋਇਆ ਸੀ, ਫਿਰ ਸੀਜ਼ਨ 2 ਹੋਇਆ ਸੀ, ਹੁਣ ਸੀਜ਼ਨ 3 ਚੱਲ ਰਿਹਾ, ਜਿਹਦੇ ਵਿੱਚ ਅੱਜ ਤੁਸੀਂ ਜੋ ਦੇਖ ਰਹੇ ਹੋ ਕਿ ਆਪਾਂ ਖੰਨਾ ਦੇ ਬੁਆਏਜ਼ ਕਾਲਜ ਦਾ ਜੋ ਗਰਾਊਂਡ ਹੈ ਸਮਰਾਲਾ ਰੋਡ ਦੇ ਉੱਤੇ, ਅੱਜ ਉੱਥੇ ਆਪਾਂ ਸਾਰੇ ਜਣੇ ਉਪਸਥਿਤ ਹੈ। ਔਰ ਉਰੇ ਅੱਜ ਬਲਾਕ ਲੈਵਲ ਦੀਆਂ ਜੋ ਖੇਡਾਂ ਦਾ ਪ੍ਰੋਗਰਾਮ ਚੱਲ ਰਿਹਾ, ਇਹ 3 ਦਿਨਾਂ ਪ੍ਰੋਗਰਾਮ ਹੈ, ਜਿਹਦੇ ਵਿੱਚ ਟੋਟਲ 6 ਤਰ੍ਹਾਂ ਦੀਆਂ ਜਿਹੜੀਆਂ ਖੇਲਾਂ ਨੇ ਉਹ ਕਰਵਾਈਆਂ ਜਾਣਗੀਆਂ। ਜਿਹੜੇ ਬੱਚੇ ਫਿਰ ਉਰੋਂ ਕਲੀਅਰ ਕਰਕੇ ਜਾਣਗੇ, ਉਹ ਉੱਪਰਲੇ ਜੋ ਉੱਪਰਲੇ ਕੰਪੀਟੀਸ਼ਨ ਆ ਉਹਨਾਂ 'ਚ ਪਹੁੰਚਣਗੇ। ਸੋ ਇਹ ਜਿਹੜਾ ਉਪਰਾਲਾ ਹੈ, ਇਹ ਪੰਜਾਬ ਦੀ ਨੌਜਵਾਨੀ ਨੂੰ, ਪੰਜਾਬ ਦੇ ਬੱਚਿਆਂ ਨੂੰ ਇੱਕ ਚੰਗੀ ਸੇਧ ਦੇਣ ਲਈ ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ। ਔਰ ਇਹਦਾ ਸਾਰਾ ਸ਼੍ਰੇਅ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਦੇਣਾ ਚਾਹੁੰਦਾ ਕਿ ਜਿਨ੍ਹਾਂ ਦੀ ਇੱਕ ਸੋਚ ਸੀ ਕਿ ਉਸ ਸੋਚ ਦੇ ਉੱਤੇ ਪਹਿਰਾ ਦਿੰਦੇ ਹੋਏ, ਸ਼ਹੀਦ ਆਜ਼ਮ ਜੋ ਭਗਤ ਸਿੰਘ ਜੀ ਦੀ ਸੋਚ ਸੀ ਉਹਦੇ ਤੇ ਪਹਿਰਾ ਦਿੰਦੇ ਹੋਏ, ਜੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਸੋਚ ਸੀ ਉਹਦੇ ਤੇ ਪਹਿਰਾ ਦਿੰਦੇ ਹੋਏ ਕਿ ਅਸੀਂ ਜਿੱਥੇ ਪੰਜਾਬ ਨੂੰ ਸਿੱਖਿਆ ਦੇ ਵਿੱਚ, ਸਿਹਤ ਦੇ ਵਿੱਚ, ਉਹਦੇ ਨਾਲ ਨਾਲ ਆਪਣੇ ਸਪੋਰਟਸ ਦੇ ਵਿੱਚ ਵੀ ਇੰਨਾ ਜਾਣੀ ਕਿ ਵਧੀਆ ਬਣਾਉਣਾ ਹੈ ਕਿ ਉਰੇ ਹਰ ਤਰ੍ਹਾਂ ਦੀ ਪੰਜਾਬ ਦੇ ਅੰਦਰ ਜੋ ਸਾਡਾ ਰੰਗਲਾ ਪੰਜਾਬ ਦਾ ਸੁਪਨਾ ਹੈ, ਇਹ ਪੂਰਾ ਹੋ ਸਕੇ। ਸੋ ਉਹਦੇ ਤਹਿਤ ਮੈਂ ਇੱਕ ਵਾਰ ਤੋਂ ਜਿੱਥੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਉੱਥੇ ਪੰਜਾਬ ਸਰਕਾਰ ਦੇ ਸਾਰੇ ਸਪੋਰਟਸ ਡਿਪਾਰਟਮੈਂਟ ਦਾ, ਮੇਰੇ ਨਾਲ ਉਚੇਚੇ ਤੌਰ ਤੇ ਪਹੁੰਚੇ ਸਾਰੇ ਅਫਸਰ ਸਾਹਿਬਾਨਾਂ ਦਾ ਔਰ ਇਸ ਕਾਲਜ ਦੇ ਪ੍ਰਿੰਸੀਪਲ ਸਾਹਿਬਾਨ ਦਾ, ਸਾਡੇ ਸਕੂਲ ਦੇ ਪ੍ਰਿੰਸੀਪਲ ਸਾਹਿਬਾਨਾਂ ਦਾ। ਅੱਜ ਟੀਚਰਸ ਡੇ ਹੈ, ਅੱਜ ਅਧਿਆਪਕ ਦਿਹਾੜਾ ਹੈ। ਮੈਂ ਉੱਥੇ ਟੀਚਰਸ ਡੇ ਦੀਆਂ ਸਾਰਿਆਂ ਨੂੰ ਮੁਬਾਰਕਾਂ ਵੀ ਦਿੰਦਾ ਔਰ ਨਾਲ ਪੂਰੇ ਭਾਰਤ ਵਰਸ਼ ਦੇ ਜਿੰਨੇ ਟੀਚਰਸ ਨੇ ਉਹਨਾਂ ਨੂੰ ਆਪਣੇ ਵੱਲੋਂ ਸਜਦਾ ਕਰਦਾ, ਸਲਾਮ ਕਰਦਾ, ਕਿਉਂਕਿ ਟੀਚਰਸ ਦੇ ਕਾਰਨ ਹੀ ਤੁਸੀਂ ਦੇਖ ਸਕਦੇ ਹੋ ਜਿਹੜਾ ਸਮਾਜ ਹੈ, ਇਸ ਚੰਗੇ ਸਮਾਜ ਦਾ ਨਿਰਮਾਣ ਹੋ ਸਕਦਾ ਹੈ। ਇਹਨਾਂ ਦੀ ਬਦੌਲਤ ਕੋਈ ਡਾਕਟਰ ਬਣ ਸਕਦਾ, ਕੋਈ ਇੰਜੀਨੀਅਰ ਬਣ ਸਕਦਾ, ਕੋਈ ਪਾਇਲਟ ਬਣ ਸਕਦਾ। ਇਹਨਾਂ ਦੀ ਬਦੌਲਤ ਇਹ ਚੰਗਾ ਸਮਾਜ ਹੈ ਜੋ ਇਹਦਾ ਨਿਰਮਾਣ ਕੀਤਾ ਜਾ ਸਕਦਾ।
ਸਰ, ਇੱਕ ਹੋਰ ਆ, ਜਦੋਂ ਆਪਾਂ ਜੀਟੀ ਰੋਡ ਤੋਂ ਭਾਦਲੇ ਵੱਲ ਨੂੰ ਜਾਂਦੇ ਹਾਂ, ਉਹ ਰੋਡ ਤੁਸੀਂ ਦੇਖਿਆ ਹੀ ਹੋਣਾ। ਅੱਜ ਉੱਥੇ 4-4 ਫੁੱਟ ਦੇ
ਦੇਖੋ, ਇਹ ਬਿਲਕੁਲ ਇਸ ਅੱਜ ਦੇ ਸੰਦਰਭ ਦੇ ਨਾਲ ਰਿਲੇਟਡ ਕੁਐਸਚਨ ਨਹੀਂ, ਉਹਦੀ ਅਲੱਗ ਤੋਂ ਕਿਸੇ ਦਿਨ ਆਪਾਂ ਤੁਸੀਂ ਪੁੱਛ ਲਿਓ, ਮੈਂ ਉਹਦਾ ਜ਼ਰੂਰ ਤੁਹਾਨੂੰ ਇਸ ਮਾਮਲੇ ਜਵਾਬ ਦਊਂਗਾ।
ਨਹੀਂ, ਚਲੋ ਨਹੀਂ। ਨਹੀਂ, ਚਲੋ ਇਹ ਇਸ ਜਿਹੜੀ ਅਲੱਗ ਬਣਾਵਾਂਗੇ ਜੀ, ਉਹਦੇ ਬਾਰੇ ਕੁਝ ਕਹੋ ਜੀ।
ਅੱਜ ਦੀ ਜਿਹੜੀ ਇਹ ਇਵੈਂਟ ਹੈ, ਇਹ ਸਪੋਰਟਸ ਦਾ ਰਿਲੇਟਡ ਹੈ, ਸੋ ਮੈਂ ਸਪੋਰਟਸ ਦੇ ਲਈ ਜਾਣੀ ਕਿ ਤੁਹਾਨੂੰ ਜਵਾਬ ਦਿੱਤਾ ਜੀ।
4-4 ਫੁੱਟ ਦੇ ਟੋਏ ਨੇ ਜੀ, ਲੰਘਣਾ ਵੀ ਮੁਸ਼ਕਿਲ ਆ, ਗੱਡੀਆਂ ਖਰਾਬ ਹੋ ਰਹੀਆਂ ਨੇ। ਤੁਸੀਂ ਚਲੋ।
ਧੰਨਵਾਦ।